ਜਿੱਥੇ ਕਹਿੰਦੇ ਨੇ ਖੁਸ਼ੀਆਂ ਨੇ, ਉੱਥੇ ਕੁਝ ਐਸੇ ਬੰਦੇ ਵੀ ਸਨ ਇਬਾਦਤ ਦੀ ਲੋਹੜੀ ਸੈਲੀਬ੍ਰੇਸ਼ਨ ਨੂੰ ਜਿਨ੍ਹਾਂ ਨੇ ਬੁਰਾ ਮਨਾਇਆ। ਉਹ ਕਹਿੰਦੇ ਵੀ ਲੈ ਕਮਾਲ ਹੋ ਗਈ ਤੁਹਾਡੀ ਯਾਰ, ਕੁੜੀਆਂ ਦੀ ਵੀ ਕੋਈ ਲੋਹੜੀ ਮਨਾਉਂਦਾ ਹੁੰਦਾ? ਕੁੜੀਆਂ ਦੀ ਲੋਹੜੀ ਕੌਣ ਮਨਾਉਂਦਾ?
ਭੈਣ ਜੀ ਮੇਰੀ ਸਹੇਲੀ ਵੀ ਆ ਤੇ
ਠੀਕ ਹੈ, ਕੁੜਮਣੀ ਵੀ ਹੈ, ਸਹੇਲੀ ਵੀ ਹੈ, ਡਬਲ ਡਬਲ ਰਿਸ਼ਤੇ ਬਣੇ ਹੋਏ ਨੇ। ਸੱਸ ਤਾਂ ਮਿਲਦੀ ਨਹੀਂ ਜਵਾਈ ਨੂੰ।
ਆਹ ਮਿਲੀ ਮਿਲੀ, ਚਾਰ ਵਾਰੀ ਮਿਲੀ।
ਤਿੰਨ ਵਾਰੀ ਮੰਮੀ ਮੰਮੀ ਕਹਿ ਚੁੱਕਾ, ਮੰਮੀ ਨੇ ਦੇਖਿਆ ਹੀ ਨਹੀਂ ਤੇਰੇ ਮੇਰੇ।
ਚਾਰ ਚਾਰ ਵਾਰੀ, ਚਾਰ ਵਾਰੀ।
ਤਿੰਨ ਵਜੇ ਆ ਰਿਹਾ ਅੱਜ ਦਾ ਦਿਨ ਮੇਰਾ ਹੈਗਾ ਥੋੜਾ ਜਿਹਾ ਔਖਾ, ਕੱਲ ਪਰਸੋਂ ਮੈਂ ਕਰਨਾ।
ਬਾਏ ਬਾਏ ਬਾਏ
ਬਾਏ।
ਆਏ ਆਏ।
ਚਲੋ ਚਲੋ ਵੰਸ਼, ਚਲੋ Mummy bye.
ਬਾਏ ਮੰਮੀ।
ਨਹੀਂ, ਮੈਂ ਪਤਾ ਕੀ ਗੱਲ ਆ, ਹੁਣ ਮੈਂ ਤੈਨੂੰ ਕਲੀਅਰ ਦੱਸਾਂ।
ਜਾਣੀ ਜਾਣਾ ਨਾਲ।
ਨਹੀਂ, ਮੈਂ ਨਹੀਂ ਜਾ ਰਹੀ ਤੁਹਾਡੇ ਨਾਲ।
ਅਸ਼ੋਕ ਕੱਲਾ ਹੈਗਾ, ਉਹ ਅੱਜ ਜਾਂਦਾ
ਪਾਰਟੀ ਤਾਂ ਆਦੀ।
ਮੈਂ ਤਾਂ ਇੱਥੇ ਹੀ ਰਹਿਣਾ ਹੈ, ਮੈਂ ਤਾਂ ਇੱਥੇ ਹੀ ਰਹਿਣਾ।
ਚਰਚ ਐਤਵਾਰ, ਉਹ ਨਹੀਂ ਆਉਂਦਾ।
ਤੁਸੀਂ
ਇਹਨੂੰ
ਚੱਲ ਮੈਨੂੰ ਤੇ ਮਿਲ
ਜਾਓ।
ਪਹਿਲੇ ਦੱਸਿਆ ਸੀ ਮੈਂ ਦੋ ਦਿਨ ਨਹੀਂ ਆਉਣਾ।
ਲੈਂਦੇ, ਮੈਨੂੰ ਤੇ ਮਿਲ ਲੈਂਦੇ।
ਚਲੇ।
ਦੱਸਿਆ ਸੀ ਨਾ ਮੈਂ ਕਿਹਾ ਦੋ ਦਿਨ ਨਹੀਂ ਆਉਣਾ ਉਹਨੇ।
ਕਾਕੇ ਨੂੰ, ਕਾਕੇ ਨੂੰ, ਕਾਕੇ ਨੂੰ ਤੇ ਮਿਲ ਲੈਂਦੇ।
ਆਂਟੀ, ਨਹੀਂ ਆਓ।
ਹੁਣ ਨਾਨੀ ਮਿਲੇਗੀ।
ਕਿਦਾਂ?
ਚਲੋ ਹਟੋ, ਚਲੋ ਚਲੋ ਆਪਣੇ ਸਮਾਨ ਚੁੱਕੋ, ਚਲੋ।
ਅੱਛਾ, ਕੋਈ ਨਹੀਂ, ਚਲੋ ਮੈਂ ਆ ਰਿਹਾ ਵਾਪਸੀ ਅੱਜ।
ਬਾਏ ਮੰਮਾ।
ਹੌਲੀ ਹੌਲੀ ਜਾਇਓ।
ਤੁਸੀਂ ਜਾਓਦੀ ਪਾਰਟੀ ਤੇ ਜਾਓਦੀ।
ਮੈਂ ਕਿਨੂੰ ਵੀ ਆਪਾਂ ਫੋਨ ਕਰਕੇ ਪੁੱਛ ਲਿਆ, ਕਹਿੰਦਾ ਮੈਂ ਤੁਰ ਪੈਣਾ ਸੀ ਸਵੇਰੇ ਸਵੇਰੇ, ਕਿੱਥੇ ਪਹੁੰਚਿਆ, ਜੇ ਟਾਈਮ ਨਾਲ ਆ ਗਿਆ ਮੈਨੂੰ ਭੇਜ ਦਾਂਗਾ।
ਡੈਡੀ।
ਮੈਂ ਕਿਹਾ ਸਾਰਿਆਂ ਨੂੰ ਸ਼ੁਕਰੀਆ ਜੀ ਆਉਣ ਲਈ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੁਸੀਂ ਆਏ, ਸਾਡੇ ਬੱਚੇ ਦੀ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਏ, ਸਾਡੇ ਬੱਚੇ ਨੂੰ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ।
ਹਾਂਜੀ।
ਨਹੀਂ ਆ ਯਾਰ, ਤੇਰੇ ਆ ਦੰਦ ਕੁੱਟਦੇ ਤੂੰ ਮੋਟਾ ਨਹੀਂ ਹੋਣਾ, ਸਾਰਾ ਜ਼ੋਰ ਉਹਦੇ ਦੰਦਾਂ ਤੇ ਲੱਗਾ ਹੋਇਆ।
ਚੰਗਾ ਜੀ, ਚੰਗਾ ਸਾਰਿਆਂ ਨੂੰ। ਚੰਗਾ ਮੰਮੀ ਜੀ, ਮਾਈ ਇੱਧਰ।
ਬਾਏ।
ਚੰਗਾ ਭੈਣ ਜੀ।
ਸੱਸ ਤਾਂ ਮਿਲਦੀ ਨਹੀਂ ਜਵਾਈ ਨੂੰ।
ਆਹ ਮਿਲੀ ਮਿਲੀ, ਚਾਰ ਵਾਰੀ ਮਿਲੀ।
ਤਿੰਨ ਵਾਰੀ ਮੰਮੀ ਮੰਮੀ ਕਹਿ ਚੁੱਕਾ, ਮੰਮੀ ਨੇ ਦੇਖਿਆ ਹੀ ਨਹੀਂ ਤੇਰੇ ਮੇਰੇ।
ਚਾਰ ਚਾਰ ਵਾਰੀ, ਚਾਰ ਵਾਰੀ, ਚੌਥੀ ਵਾਰੀ ਹੋ ਗਿਆ।
ਚਲੋ ਫਿਰ ਚੰਗਾ ਜੀ, ਚੰਗਾ।
ਹਾਂਜੀ, ਮੈਂ ਭੈਣ ਜੀ ਨੂੰ ਮਿਲਣਾ ਇੱਕ ਵਾਰ ਫੇਰ। ਭੈਣ ਜੀ ਮੇਰੀ ਸਹੇਲੀ ਵੀ ਆ ਤੇ।
ਠੀਕ ਹੈ, ਕੁੜਮਣੀ ਵੀ ਹੈ, ਸਹੇਲੀ ਵੀ ਹੈ, ਡਬਲ ਡਬਲ ਰਿਸ਼ਤੇ ਬਣੇ ਹੋਏ ਨੇ। ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ ਵਧੀਆ। ਚਲੋ bye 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 bye. ਆ ਇਹ ਜਿਹੜਾ ਮਸਾਜਰ ਹੈ ਨਾ, ਇਹ ਬੜਾ ਬੇਕਾਰ ਮਸਾਜਰ ਹੈ। ਇਹ ਇਹ ਟੌਰਚਰ ਕਰਦਾ ਹੈ।
ਟੌਰਚਰ ਕਦੋਂ ਕਰ?
ਇਹ ਆਪਣੇ ਮੈਨੂ ਦੇ ਖਾਤਰ ਕਿੱਥੇ ਹੋਏ ਮੈਨੂ ਚੱਕੀ ਰੱਖਦਾ ਪੇਜ ਜਿਹਦੇ ਲਿਖ ਲਿਖ ਕੇ ਲਿਆਂਦਾ, ਫੁੱਟ ਮਸਾਜ ਕਰਾ ਦਿਓ, ਫੁੱਟ ਮਸਾਜ ਕਰਾ ਲਓ, ਪਤਾ ਨਹੀਂ ਕੀ, ਕਦੇ ਚੁੰਡੀਆਂ ਮਾਰ ਦਿੰਦਾ ਪੈਰ ਤੇ, ਕਦੇ ਕੀ। ਜੇ ਮੈਨੂੰ ਆਨੰਦ ਨਾ ਆਇਆ ਨਾ, ਮੈਂ ਤੈਨੂੰ ਦੇਖ ਲੈ ਤੂੰ ਕੁੱਟਾਂਗਾ ਹੁਣ, ਮਸਾਜਰ ਕੁੱਟ ਦੇਣਾ ਫੜ ਕੇ ਮੈਂ।
ਆ ਨੱਦ ਦੀ ਦੀ ਇਹ ਤੇਲ ਲਾ ਕੇ ਫਿਰ ਇੱਥੇ ਹੋਟ ਪੈਡ ਲਾਣਾ।
ਕੀ ਪੈਰ ਲਾਣਾ?
Hot pad.
Hot pad ਲਗਾਏਗਾ?
ਹਾਂਜੀ, ਫਿਰ ਉਸ ਤੋਂ ਬਾਅਦ ਮਸ਼ੀਨ ਨਾਲ ਡਰ ਕਰ ਦਾਂਗਾ।
ਅੱਛਾ, ਡਰ ਮਸ਼ੀਨ ਨਾਲ ਕਰੇਗਾ?
ਹਾਂਜੀ, ਤਿੰਨ ਤਿੰਨ ਚੀਜ਼ਾਂ ਇਕੱਠੇ ਹੋ ਜਾਣਗੀਆਂ ਇੱਕ ਪੈਰ ਤੇ, ਉਹ ਵੀ ਦਸ ਮਿੰਟਾਂ 'ਚ।
ਤੂੰ ਉਹਨੂੰ ਹੁਣ ਕੀ ਕਰੀ ਜਾਣਾ, ਤੇਲ ਹੀ ਤੇਲ ਠੋਕੀ ਜਾਣਾ ਮੇਰੇ ਪੈਰ ਨੂੰ ਕੁਝ, ਮੈਂ ਤੁਰਨਾ ਵੀ ਹੈ ਭਰਾ।
ਹੈਂ।
ਆਹ ਦੇਖ ਲਓ ਤੇਲ ਅਜੇ ਕਿੱਡਾ ਕਿੰਨਾ ਉਹ ਮੈਂ ਬਚਾਤਾ ਹੈਗਾ, ਦੇਖ ਲਓ ਐਨ ਐਡਾ ਪਿਆ ਹੈਗਾ।
ਇਹ ਚਾਹੁੰਦਾ ਇਹ ਚਾਹੁੰਦਾ ਪੈਰ ਇਹ ਚਾਹੁੰਦਾ ਵੀ ਚਾਚੂ ਪੈਰ ਥੱਲੇ ਰੱਖਣ ਤੇ ਤਿਲਕਦਾ।
ਹਾਂ, ਤੂੰ ਸਾਜ਼ਿਸ਼, ਮੈਂ ਤਿਲਕ ਜਾਵਾਂ। ਇਹ ਤਿਲਕੀ ਹੋਈ ਮਸਾਜ ਕਰ ਰਿਹਾ ਹੈ।
ਤੇ ਤੁਸੀਂ ਚੱਪਲ ਪਾਈ ਹੋਈ ਹੈਗੀ ਹੈ ਨਾ।
ਉਧਰ ਪਰਮ ਲੱਗੀ ਵੀ ਪੰਜਾਹ ਰੁਪੀਸ ਵਿੱਚ ਫੁੱਟ ਮਸਾਜ,
ਐਵੇਂ।
ਚਾਲੀ ਡਿਸਕਾਊਂਟ ਚੱਲ ਰਿਹਾ ਪੰਜਾਹ ਪਰਸੈਂਟ।
ਹਾਂ।
ਮਤਲਬ ਵੀਹ ਰੁਪੀਸ ਵਿੱਚ।
ਹੂੰ ਚਾਚੀ ਨੂੰ ਪੁੱਛੋਗੇ ਰਿਵਿਊ ਦੋ।
ਕਿਹੜਾ ਵਧੀਆ ਹੈ।
ਆਨੰਦ ਆ ਪੂਰਾ।
ਓਹੋ,
ਚਾਚੂ ਜੀ ਨੇ ਫ੍ਰੀ ਮਸਾਜਰ ਲੈ ਕੇ ਗਲਤੀ ਕਰ।
ਇਹ ਫ੍ਰੀ ਮਸਾਜਰ ਆ, ਕਹਿੰਦਾ ਮੈਂ ਫ੍ਰੀ ਕਰਾਂਗਾ ਮਸਾਜ। ਗਲਤੀ ਕਰ ਲਈ ਫ੍ਰੀ ਮਸਾਜਰ ਲੈ ਕੇ। ਪਰ ਉਹੀ ਹੈ ਨਾ, ਮੈਂ ਫੁੱਟ ਮਸਾਜ ਪਰਮ ਤੋਂ ਕਰਾ ਨਹੀਂ ਸਕਦਾ, ਧੀਆਂ ਤੋਂ ਥੋੜੀ ਕਰਾਈ ਦੀ ਹੈ।
ਹੂੰ
ਹੈੱਡ ਮਸਾਜ ਜ਼ਰੂਰ ਲਵਾਂਗਾ ਤੇਰੇ ਤੋਂ, ਠੀਕ ਹੈ?
ਹੂੰ ਹੈਂਡ ਮਸਾਜ ਸਭ ਤੋਂ ਮਹਿੰਗੀ ਹੈ।
ਬਸ ਬਸ।
ਬਸ ਇੱਕ ਵਾਰ ਮੇਰੇ ਕਾਕੇ ਹੱਥ 'ਚ ਕਾਕਾ ਆ ਜੇ, ਉਸ ਤੋਂ ਬਾਅਦ ਦੇਖਿਓ ਕੀ ਹਾਲ ਹੋਏਗਾ ਤੁਹਾਡੇ ਪੈਰ ਦਾ।
ਇਹ ਕਿਹੜਾ ਲੋਜਿਕ ਹੋਇਆ?
ਹਾਂਜੀ, ਕਾਕਾ ਆਂਦਾ ਹੈਗਾ ਨਾ ਹੱਥ 'ਚ, ਆਰਾਮ ਇੰਨਾ ਮਿਲ ਜਾਂਦਾ, ਰਿਲੈਕਸ ਹੋ ਜਾਂਦਾ, ਐਨਰਜੀ ਵੀ ਇੰਨੀ ਆ ਜਾਂਦੀ ਹੈ।
ਹਾਂ, ਆਹ ਇਬਾਦਤ ਚੱਕਣ ਨੂੰ ਐਨਰਜੀ ਆ ਜਾਂਦੀ ਹੈ, ਜਿਹੜੀ ਸਾਡੀ ਐਨਰਜੀ ਡਾਊਨ ਕਰੀ ਜਾ ਰਿਹਾ ਹੁਣ ਤੂੰ, ਉਹਦਾ ਕੀ ਕਰੀਏ?
ਸਹੀ ਗੱਲ ਆ।
ਦੀਦੀ, ਤੇਲ ਦੇ ਥੋੜਾ।
ਨਾ ਨਾ, ਬਸ ਨਹੀਂ ਦੇਣਾ ਤੇਲ, ਇਹ ਤੇਲ ਹੀ ਤੇਲ ਠੋਕੀ ਜਾ ਰਿਹਾ ਪੈਰ ਨੂੰ ਮੇਰੇ। ਕੱਲ ਆਖਿਰਕਾਰ ਉਹ ਦਿਨ ਆਇਆ ਵੀ ਤੇ ਲੰਘ ਵੀ ਗਿਆ ਜਿਸ ਦਿਨ ਅਸੀਂ ਆਪਣੀ ਬੱਚੀ ਇਬਾਦਤ ਦੀ ਲੋਹੜੀ ਸੈਲੀਬ੍ਰੇਟ ਕਰਨੀ ਸੀ। ਬੜੇ ਦਿਨਾਂ ਤੋਂ ਸਾਨੂੰ ਹੈ ਨਾ ਚਾਅ ਜਿਹਾ ਚੜ੍ਹਿਆ ਪਿਆ ਸੀ ਵੀ ਲੋਹੜੀ ਆ ਰਹੀ, ਲੋਹੜੀ ਆ ਰਹੀ, ਇਬਾਦਤ ਦੀ ਫੰਕਸ਼ਨ ਹੋਏਗਾ ਯਾਰ, ਬੜਾ ਮਜ਼ਾ ਆਇਆ ਫੰਕਸ਼ਨ ਦੇ ਉੱਪਰ। ਉਹ ਆਇਆ ਵੀ ਤੇ ਲੰਘ ਵੀ ਗਿਆ ਗਿਆ ਯਾਰ। ਤੇ ਇਸ ਲੋਹੜੀ ਦੇ ਉੱਪਰ, ਇਸ ਇਬਾਦਤ ਦੇ ਇਸ ਫੰਕਸ਼ਨ ਦੇ ਉੱਪਰ ਕਈ ਚੀਜ਼ਾਂ ਬਹੁਤ ਸੋਹਣੀਆਂ ਹੋਈਆਂ, ਬਹੁਤ ਚੰਗੀਆਂ ਹੋਈਆਂ। ਸਭ ਤੋਂ ਵੱਡੀ ਗੱਲ ਇਹ ਹੋਈ ਇਬਾਦਤ ਦੇ ਫੰਕਸ਼ਨ ਤੇ, ਜਿਨ੍ਹਾਂ ਜਿਨ੍ਹਾਂ ਨਾਲ ਥੋੜ੍ਹਾ ਬਹੁਤਾ ਮਤਭੇਦ ਹੁੰਦਾ ਨਾ, ਜਿਹਨਾਂ ਥੋੜ੍ਹੀ ਥੋੜ੍ਹੀ ਨਾਰਾਜ਼ਗੀ ਵੀ ਹੁੰਦੀ ਹੈ, ਉਹ ਵੀ ਦੂਰ ਹੋ ਗਈ, ਠੀਕ ਹੈ। ਤੇ ਇਬਾਦਤ ਕਹਿੰਦੇ ਨੇ ਸਾਰੇ ਮੰਮੀ ਪਾਪਾ ਹੋਰੀ ਜਾਂ ਸਾਰੇ ਹੋਰ ਜਿਹੜੇ ਵੀ ਇਹ ਕਹਿੰਦੇ ਕਰਮਾਂ ਵਾਲੀ ਧੀ ਹੈ, ਕਰਮਾਂ ਵਾਲਾ ਬੱਚਾ ਜਿਹਨੇ ਛੋਟੀ ਮੋਟੀਆਂ ਨਾਰਾਜ਼ਗੀਆਂ ਵੀ ਦੂਰ ਕਰਤੀਆਂ। ਜੋ ਮੈਂ ਕਈ ਵਾਰ ਹੋ ਜਾਂਦੀ ਨਾ ਘਰਾਂ ਘਰਾਂ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਛੋਟੀ ਮੋਟੀ ਨਾਰਾਜ਼ਗੀਆਂ ਕਈ ਵਾਰ ਹੋ ਜਾਂਦੀਆਂ ਨੇ ਕਿਸੇ ਨਾ ਕਿਸੇ ਗੱਲ ਤੋਂ, ਉਹ ਵੀ ਅੱਜ ਖਤਮ ਹੋ ਗਈਆਂ। ਇਹ ਮੇਰੀ ਇਬਾਦਤ, ਮੇਰੀ ਬੱਚੀ ਦੇ ਐਸੇ ਕਦਮ, ਐਸੇ ਚਰਨ ਪਏ ਨੇ ਸਾਡੇ ਘਰ ਦੇ ਵਿੱਚ ਕਿ ਜੋ ਛੋਟੀ ਮੋਟੀ ਨਾਰਾਜ਼ਗੀਆਂ ਸੀ ਉਹ ਵੀ ਖਤਮ ਹੋ ਗਈਆਂ। ਤੇ I love I love my baby Ibadat, ਕਿ ਉਹਨੇ ਸਭ ਜੋ ਵੀ ਖਤਮ ਕਰਤਾ ਪੁਰਾਣੀਆਂ ਛੋਟੀ ਮੋਟੀਆਂ ਨਾਰਾਜ਼ਗੀਆਂ। ਇਹ ਹੋਇਆ। ਤੇ ਅਸੀਂ ਮੈਂ ਜਿਹੜਾ ਸ਼ੂਟ ਸੀ, ਸ਼ੂਟ ਬਹੁਤ ਘੱਟ ਕੀਤਾ ਕਿਉਂਕਿ ਮੈਂ ਇੰਜੋਏ ਕਰਨ ਵਿੱਚ ਲੱਗਾ ਹੋਇਆ ਸੀ ਇਬਾਦਤ ਨਾਲ, ਕੋਈ ਰਿਸ਼ਤੇਦਾਰਾਂ ਨੂੰ ਅਟੈਂਡ ਕਰਨਾ ਇੱਧਰ ਉੱਧਰ, ਹੈ ਨਾ, ਬਹੁਤ ਥਾਵਾਂ 'ਤੇ ਬਿਜੀ ਹੋਇਆ ਪਿਆ, ਮੈਂ ਸ਼ੂਟ ਬਹੁਤ ਘੱਟ ਕੀਤਾ। ਚਲੋ ਫਿਰ ਵੀ ਜਿੰਨਾ ਕੁ ਤੁਸੀਂ ਦੇਖਿਆ, ਇੰਜੋਏ ਕੀਤਾ ਤੁਸੀਂ VLOGS ਦੇਖ ਕੇ। ਜਿੱਥੇ ਕਹਿੰਦੇ ਨੇ ਖੁਸ਼ੀਆਂ ਨੇ, ਉੱਥੇ ਕੁਝ ਐਸੇ ਬੰਦੇ ਵੀ ਸਨ ਇਬਾਦਤ ਦੀ ਲੋਹੜੀ ਸੈਲੀਬ੍ਰੇਸ਼ਨ ਨੂੰ ਜਿਨ੍ਹਾਂ ਨੇ ਬੁਰਾ ਮਨਾਇਆ। ਜ ਜਿਵੇਂ ਕਿ ਅਸੀਂ ਜਦੋਂ ਫੋਨ ਕੀਤੇ ਪਾਪਾ ਨੇ, ਹੈ ਨਾ, ਵੀ ਸਾਰਿਆਂ ਨੂੰ, ਪਾਪਾ ਦੇਖੋ ਮੇਰੇ ਪਾਪਾ ਨੇ ਵੱਡੇ ਨੇ, ਹੈ ਨਾ, ਉਹੀ ਉਹਨਾਂ ਨੇ ਸਾਰਿਆਂ ਨੂੰ ਫੋਨ ਕੀਤੇ, ਮੰਮੀ ਨੇ ਅਤੇ ਪਾਪਾ ਨੇ, ਵੀ ਬੱਚੇ ਦੀ ਲੋਹੜੀ ਹੈ, ਗੁੜੀਆ ਦੀ ਲੋਹੜੀ ਹੈ ਸਾਡੇ, ਵੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਹਾਂ ਅਤੇ ਇਸ ਦਿਨ ਇੱਕ ਨੂੰ ਤੁਸੀਂ ਆਉਣਾ ਹੈ, ਹੈ ਨਾ, ਜੋ ਵੀ। ਸਾਰਿਆਂ ਨੇ ਬੜੇ ਸਿਰ ਮੱਥੇ ਲਾਇਆ, ਹੈ ਨਾ, ਸਾਰੀਆਂ ਚੀਜ਼ਾਂ ਨੂੰ ਵੀ ਆਉਣਾ ਤੁਸੀਂ। ਪਰ ਉਹਦੇ ਵਿੱਚ ਇੱਕ ਚੀਜ਼ ਇਹ ਮਾੜੀ ਹੈ ਵੀ ਇੱਕ ਦੋ ਬੰਦੇ ਇੱਦਾਂ ਦੇ ਨਿਕਲੇ, ਕੋਈ ਖਾਸ rishtedar ਤਾਂ ਨਹੀਂ ਗੇ, ਲੇਕਿਨ ਚਲੋ ਹੁੰਦਾ ਬਣਿਆ ਹੁੰਦਾ ਸਿਸਟਮ ਇੱਕ ਦੂਜੇ ਦੇ ਘਰੇ ਆਉਣ ਜਾਣ ਦਾ, ਜੋ ਵੀ ਹੈ। ਉਹ ਕਹਿੰਦੇ ਵੀ ਲੈ ਕਮਾਲ ਹੋ ਗਈ ਤੁਹਾਡੀ ਯਾਰ, ਕੁੜੀਆਂ ਦੀ ਵੀ ਕੋਈ ਲੋਹੜੀ ਮਨਾਉਂਦਾ ਹੁੰਦਾ, ਕੁੜੀਆਂ ਦੀ ਲੋਹੜੀ ਕੌਣ ਮਨਾਉਂਦਾ? ਉਸ ਟਾਈਮ ਪਾਪਾ ਨਾ ਬੜੇ ਸ਼ੌਕ ਜਿਹੇ ਹੋਏ ਵੀ ਇੱਦਾਂ ਕਿੱਦਾਂ ਬੋਲ ਰਹੇ, ਇੱਕ ਤਾਂ ਆਪਾਂ ਇਨਵਾਈਟ ਕਰ ਰਹੇ ਹਾਂ, ਉੱਤੋਂ ਇੱਦਾਂ ਦੀ ਗੱਲ ਕਰ ਰਹੇ ਨੇ ਵੀ ਕੁੜੀਆਂ ਦੀ ਲੋਹੜੀ ਕੌਣ ਮਨਾਉਂਦਾ ਹੈ ਨਾ। ਮੈਨੂੰ ਮੰਮੀ ਨੇ ਅਤੇ ਪਾਪਾ ਨੇ ਦੱਸਿਆ, ਕਹਿੰਦਾ ਯਾਰ ਕਮਾਲ ਹੈ ਯਾਰ, ਵੈਸੇ ਲੋਕਾਂ ਦੀ ਹੱਦ ਹੁੰਦੀ ਹੈ, ਪਤਾ ਨਹੀਂ ਮੇ ਵੀ ਜਾਂ ਤਾਂ ਉਹ ਤਾਂ ਜੈਲਸ ਕਰਦੇ ਹੋਣਗੇ, ਉਹਨਾਂ ਨੇ ਕਦੇ ਆਪਣੀ ਕੁੜੀਆਂ ਦੀ ਲੋਹੜੀ ਨਹੀਂ ਮਨਾਈ ਹੋਣੀ, ਜਾਂ ਫਿਰ ਉਹ ਜਿਹੜੇ ਮਰਦ ਪ੍ਰਧਾਨ ਮਰਦ ਪ੍ਰਧਾਨ ਵਾਲੇ ਸਮਾਜ ਵਿੱਚ ਰਹਿੰਦੇ ਹੋਣਗੇ ਵੀ ਮਰਦ ਹੀ ਸਾਰਾ ਕੁਝ ਹੁੰਦੇ ਨੇ, ਕੁੜੀਆਂ ਨਹੀਂ ਕੁਝ ਹੁੰਦੀਆਂ। ਮੰਮੀ ਮੰਮੀ ਹੋਰਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਦੂਰ ਰੱਖਿਆ ਕਰੋ, ਬੁਲਾਓ ਨਾ, ਛੱਡੋ ਪਰੇ, ਇੱਕ ਤਾਂ ਇਨਵਾਈਟ ਕਰਨ ਤੋਂ ਇਹੋ ਜਿਹੀ ਗੱਲਾਂ ਕਰ। ਉਹ ਆਏ ਵੀ ਨਹੀਂ, ਖੈਰ ਅੱਛੀ ਗੱਲ ਨਹੀਂ ਆਏ, ਕਿਉਂਕਿ ਉਹਨਾਂ ਨੂੰ ਦੇਖ ਕੇ ਮੈਨੂੰ ਵੱਟ ਪੈਂਦੇ ਰਹਿਣੇ ਸੀ। ਅਤੇ ਇਹੋ ਜਿਹੀ ਗੱਲਾਂ ਵੀ ਦੁਨੀਆ ਕਰਦੀ ਹੈ, ਤਾਂ ਇਹ ਚੰਗੀਆਂ ਨਹੀਂ ਲੱਗਦੀਆਂ ਦੋਸਤੋ। ਵੀ ਕੁੜੀਆਂ, ਮੈਂ ਪਹਿਲਾਂ ਵੀ ਕਹਿੰਦਾ, ਕੁੜੀਆਂ ਵੀ ਬਰਾਬਰ, ਮੁੰਡੇ ਵੀ ਬਰਾਬਰ, ਕੋਈ ਘੱਟ ਨਹੀਂ ਗਾ। ਅਤੇ ਉਹ ਵੈਸੇ ਵੀ ਮੈਂ ਮੇਰਾ ਥੋੜ੍ਹਾ ਸੋਫਟ ਕੋਰਨਰ ਜ਼ਿਆਦਾ ਆਪਣੀ ਇਬਾਦਤ ਵੱਲ, ਸੋ ਕੋਈ ਇੱਦਾਂ ਦੀ ਕੋਈ ਵੀ ਗੱਲ ਕਰ ਦੇਵੇ ਤਾਂ ਮੈਨੂੰ ਥੋੜ੍ਹਾ ਹੋ ਜਾਂਦਾ। ਸੋ ਇਹ ਗੱਲ ਜੋ ਮੈਨੂੰ ਹਰਟ ਕੀਤੀ, ਮੈਨੂੰ ਚੰਗੀ ਨਹੀਂ ਲੱਗੀ। ਸੋ ਆਪਾਂ ਇਸ ਗੱਲ ਨੂੰ ਬੇਕਾਰ ਸਮਝਿਆ ਵੀ ਕਿਸੇ ਨੇ ਇਹ ਗੱਲ ਕੀਤੀ। ਉਸ ਤੋਂ ਇਲਾਵਾ ਜਿੰਨੇ ਜਿੰਨੇ ਜਣੇ ਵੀ ਆਏ ਇਬਾਦਤ ਨੂੰ ਮਿਲਣ ਵਾਸਤੇ, ਸਭ ਨੇ ਇਬਾਦਤ ਨੂੰ ਕਹਿੰਦੇ ਬੜੀ ਭੋਲੀ ਜਿਹੀ ਲੱਗਦੀ ਹੈ। ਮੈਂ ਕਿਹਾ ਭੋਲੀ ਬਹੁਤ ਹੈ, ਪਿਆਰੀ ਹੈ ਬੱਚੀ, ਹੈ ਨਾ, ਭੋਲੀ ਵੀ ਹੈ ਔਰ ਬੜੀ ਮਾਸੂਮ ਜਿਹੀ ਬੱਚੀ ਹੈ। Thank you, thank you ਇੰਨੇ ਪਿਆਰ ਦੇਣ ਲਈ। ਉਸ ਤੋਂ ਇਲਾਵਾ ਹੁਣ ਮੰਮੀ ਹੁਣੇ, ਮੰਮੀ ਤਾਂ ਇੱਥੇ ਹੀ ਨੇ ਘਰੇ, ਕਿਉਂਕਿ ਮੈਂ ਅਤੇ ਕਿਰਨ ਇਕੱਲੇ ਹਾਂ, ਬੱਚਿਆਂ ਨੂੰ ਅੱਜ ਛੁੱਟੀ ਹੈ। ਭਾਬੀ, ਵੀਰ ਜੀ ਅਤੇ ਪਾਪਾ ਗਏ ਨੇ ਰਾਜਪੁਰੇ, ਕਿਉਂਕਿ ਮੇਰੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਕੁਛ ਹੋਇਆ, ਮੈਂ ਦੱਸਦਾ ਤੁਹਾਨੂੰ। ਅਸੀਂ ਪਹਿਲਾਂ ਸ਼ਾਮ ਵਾਸਤੇ ਫੰਕਸ਼ਨ ਇਹ ਰੱਖਿਆ ਸੀ ਵੀ ਸ਼ਾਮ ਨੂੰ ਡੀ ਜੇ ਵਗੈਰਾ ਹੋਏਗਾ ਜਾਂ ਉਹ ਜਿਹੜੇ ਆਉਂਦੇ ਹੁੰਦੇ ਨੇ ਬੋਲੀਆਂ ਪਾਉਣ ਵਾਲੇ ਢੋਲੀ ਢੋਲੀ ਬੋਲੀਆਂ ਪਾ ਕੇ, ਹੈ ਨਾ, ਉਹ ਸਿਸਟਮ ਬਣਾਵਾਂਗੇ। ਬਟ ਇਹ ਫੰਕਸ਼ਨ ਸਾਡਾ ਪਹਿਲਾਂ ਹੀ ਬਣਿਆ ਹੋਇਆ ਸੀ ਵੀ ਡੀ ਜੇ ਲਾਉਣ ਦਾ, ਇਹ ਕਰਨਾ, ਢੋਲੀ ਢੋਲੀ ਬਣਾਉਣ ਦਾ। ਅਸੀਂ ਕੋਈ ਵੀ ਡੀ ਜੇ ਜਾਂ ਢੋਲੀ ਨਹੀਂ ਬੁਲਾਇਆ। ਉਹਦੇ ਵਿੱਚ ਇੱਕ ਪਹਿਲੇ ਪਹਿਲਾ ਕਾਰਨ ਤਾਂ ਇਹ ਹੋ ਗਿਆ ਕਿ ਅੱਜ ਤੋਂ ਮਹੀਨਾ ਕੁ ਪਹਿਲਾਂ ਮੇਰੇ ਮਾਮਾ ਜੀ ਦੀ ਡੈਥ ਹੋ ਗਈ ਸੀ। ਸੋ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਅਤੇ ਲੰਗਰ ਚਲਾਇਆ ਗਿਆ, ਉਹ ਚੀਜ਼ ਠੀਕ ਹੁੰਦੀ ਹੈ। ਲੇਕਿਨ ਜੇ ਆਪਾਂ ਡੀ ਜੇ ਡੂਜੇ ਵੀ ਮਨਾ ਲਈਏ, ਡੀ ਜੇ ਚਲਾਈਏ, ਢੋਲੀ ਬੁਲਾਈਏ, ਉਹ ਚੰਗੀਆਂ ਨਹੀਂ ਲੱਗਦੀਆਂ ਗੱਲਾਂ, ਹੈ ਨਾ, ਕਿਉਂਕਿ ਹੈ ਨਾ ਓਬਵੀਅਸਲੀ ਗੱਲ ਹੈ, ਹੈ ਨਾ। ਅਤੇ ਇਸ ਕਰਕੇ ਫਿਰ ਸਰ ਸ਼ਾਮ ਦੀ ਅਸੀਂ ਜੋ ਫੰਕਸ਼ਨ ਸੀ ਉਹ ਕੈਂਸਲ ਕੀਤਾ ਡੀ ਜੇ ਵਾਲਾ। ਅਤੇ ਦੂਸਰੇ ਨੰਬਰ 'ਤੇ ਜਿਸ ਦਿਨ ਇਬਾਦਤ ਦੀ ਫੰਕਸ਼ਨ ਸੀ, ਇੱਕ ਦਿਨ ਪਹਿਲਾਂ ਬਾਰਾਂ ਤਰੀਕ ਨੂੰ ਮੇਰੇ ਭਾਬੀ ਜੀ ਨੇ ਜਿਹੜੇ ਉਹਨਾਂ ਦੇ ਘਰੇ, ਉਹਨਾਂ ਦੇ ਪੇਕਿਆਂ 'ਚ ਡੈਥ ਹੋ ਗਈ, ਉਹਨਾਂ ਦੇ ਦਾਦੀ ਦੀ, ਮੇਰੇ ਭਾਬੀ ਜੀ ਦੇ ਦਾਦੀ ਦੀ ਡੈਥ ਹੋ ਗਈ ਇੱਕ ਦਿਨ ਪਹਿਲਾਂ। ਸੋ ਮੇਰੇ ਭਾਬੀ ਦੇ ਪੇਰੈਂਟਸ ਜਾਂ ਉਹਨਾਂ ਦੇ ਜਿੰਨੇ ਵੀ ਭਾਬੀ ਜੀ ਦੇ ਪੇਕੇ ਪਰਿਵਾਰ 'ਚ ਕੋਈ ਵੀ ਨਹੀਂ ਆ ਪਾਇਆ ਫੰਕਸ਼ਨ ਦੇ ਉੱਪਰ, ਕੋਈ ਵੀ ਨਹੀਂ ਆਇਆ ਭਾਬੀ ਦੇ ਪੇਕੇ ਪਰਿਵਾਰਾਂ ਵਿੱਚੋਂ, ਤੇ ਇਹ ਚੱਕਰ ਬਣ ਗਿਆ ਸੀ। ਤਾਂ ਇਸ ਕਰਕੇ ਸੋ ਅਸੀਂ ਜੋ ਵੀ ਨੱਚਣ ਨੁੱਚਣ ਵਾਲਾ ਪ੍ਰੋਗਰਾਮ ਸੀ, ਡਾਂਸ ਡੂੰਸ, ਢੋਲ ਢਮੱਕਾ, ਡੀਜੇ ਡੀਜੇ, ਉਹ ਸਭ ਕੈਂਸਲ ਹੀ ਕਰਤਾ ਵੀ ਨਹੀਂ ਆਪਾਂ ਨਹੀਂ ਕਰਤਾ, ਕਿਉਂਕਿ ਪਹਿਲਾ ਰੀਜ਼ਨ ਤਾਂ ਤੁਹਾਨੂੰ ਦੱਸਿਆ ਮਾਮਾ ਜੀ ਦਾ ਬਣ ਗਿਆ, ਤਾਂ ਅਸੀਂ ਕੈਂਸਲ ਤਾਂ ਉਦੋਂ ਹੀ ਕਰ ਦਿੱਤਾ ਸੀ ਵੀ ਨਹੀਂ ਇੱਦਾਂ ਦਾ ਕੁਝ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਹੁਣ ਸਾਡੀ ਦੂਸਰੀ ਪਾਰਟੀ ਹੈ ਜੋ ਕਿ ਇਬਾਦਤ ਦੀ ਖੁਸ਼ੀ ਦੇ ਵਿੱਚ ਕਰਾਂਗੇ। ਦੇਖੋ ਜੀ, ਹੁਣ ਜਿਹੜੇ rishtedar ਨੇ ਸੋਚਣਾ ਸੋਚੀ ਜਾਓ, ਜਿਹਨਾਂ ਨੇ ਫੋਨ 'ਤੇ ਕਿਹਾ ਸੀ ਵੀ ਕੁੜੀਆਂ ਦੀ ਲੋਹੜੀ ਕੌਣ ਸੈਲੀਬ੍ਰੇਟ ਕਰਦਾ, ਅਸੀਂ ਤਾਂ ਕੁੜੀਆਂ ਦੀ ਦੋ ਦੋ ਪਾਰਟੀਆਂ ਕਰਾਂਗੇ ਬਈ। ਜਿਹਨੇ ਸੋਚਣਾ ਕੁਛ ਸੋਚੀ ਜਾਏ, ਮਰਜ਼ੀ ਸੋਚੀ ਜਾਏ। ਤੇ ਹੁਣ ਆਪਾਂ ਨੈਕਸਟ ਪਾਰਟੀ ਜਿਹੜੀ ਮੋਹਾਲੀ 'ਚ ਕਰਨੀ ਹੈ, ਉਹਦੇ ਵਿੱਚ ਦੇਖੋ ਇਹ ਜਿਹੜੀ ਪਾਰਟੀ ਸੀ ਨਾ, ਜਿਹੜੀ ਲੋਹੜੀ ਸੈਲੀਬ੍ਰੇਟ ਕੀਤੀ, ਸਾਡੇ ਪਿੰਡ ਪਿੰਡ ਵਾਸਤੇ ਸੀ, ਸਾਡੇ ਪਿੰਡ ਦੇ ਸੱਜਣ ਮਿੱਤਰ ਆਏ ਸੀ ਜਾਂ ਹੈ ਨਾ ਇੱਦਾਂ ਇੱਧਰੋਂ, ਅਤੇ ਜਿਹੜੇ ਸਾਡੇ ਪਿੰਡ ਦੇ ਸੱਜਣ ਮਿੱਤਰ ਹੋ ਗਏ, ਇੱਧਰੋਂ ਉੱਧਰ ਹੋ ਗਏ ਸਾਰੇ ਹੈ ਨਾ ਇਕੱਠੇ ਹੋ ਕੇ। ਹੁਣ ਜਿਵੇਂ ਮੇਰੇ ਬਹੁਤ ਫਰੈਂਡਸ, ਮੇਰਾ ਮੇਰਾ ਫਰੈਂਡ ਤਾਂ ਕੋਈ ਆਇਆ ਨਹੀਂ, ਨਾ ਮੇਰੇ ਫਰੈਂਡ ਸਰਕਲ ਵਿੱਚੋਂ ਕੋਈ ਆਇਆ, ਨਾ ਕਿਰਨ ਦੇ, ਕਿਉਂਕਿ ਆਪਾਂ ਫਿਰ ਉੱਧਰ ਕਰਾਂਗੇ, ਮੋਹਾਲੀ 'ਚ ਕਰਾਂਗੇ ਪਾਰਟੀ। ਉਹਦੇ ਵਿੱਚ ਸਾਰੇ ਇਕੱਠੇ ਹੋਵਾਂਗੇ, ਉੱਥੇ ਸਾਰੇ ਡੀਜੇ ਡੂਜੇ ਵੀ ਲਗਾਵਾਂਗੇ, ਸਾਰਾ ਕੁਛ ਕਰਾਂਗੇ, ਉੱਥੇ ਹੀ ਕਰਾਂਗੇ, ਕਿਉਂਕਿ ਹਾਲੇ ਨਹੀਂ ਹਾਲੇ ਨਹੀਂ ਕਰਦੇ, ਥੋੜ੍ਹਾ ਰੁਕ ਕੇ ਕਰਾਂਗੇ, ਅਤੇ ਮਹੀਨਾ ਡੇਢ ਮਹੀਨਾ ਦੋ ਕੁ ਮਹੀਨੇ ਰੁਕ ਕੇ ਕਰਾਂਗੇ, ਕਿਉਂਕਿ ਉਦੋਂ ਤੱਕ ਸਿਸਟਮ ਠੀਕ ਹੋ ਜਾਏਗਾ, ਦੋ ਥੋੜ੍ਹੀ ਠੰਡ ਵੀ ਘੱਟ ਜਾਏਗੀ। ਅਤੇ ਹੁਣ ਦੂਜੀ ਪਾਰਟੀ ਇਬਾਦਤ ਦੀ ਰੈਡੀ ਹੈ ਜੀ ਮੋਹਾਲੀ ਦੇ ਵਿੱਚ, ਤਾਂ ਉੱਥੇ ਕਰਾਂਗੇ। ਉੱਥੇ ਸਾਰੇ ਮੇਰੇ ਫਰੈਂਡ ਸਰਕਲ, ਕਿਰਨ ਦਾ ਫਰੈਂਡ ਸਰਕਲ ਔਰ ਕਿਰਨ ਦੇ ਸਾਰਾ ਪੇਕ ਪੇਕੇ ਪਰਿਵਾਰ ਨੇ ਵੀ ਹਲੇ ਆਉਣਾ, ਕਿਉਂਕਿ ਇਹ ਇਹ ਸਾਡੇ ਪਿੰਡ ਦੀ ਲੋਹੜੀ ਸੈਲੀਬ੍ਰੇਸ਼ਨ ਸੀ। ਹਾਲੇ ਜਿਹੜੀ ਮੇਨ ਪਾਰਟੀ ਹੁੰਦੀ ਹੈ ਬੱਚੇ ਵਾਲੀ, ਉਹ ਸਾਡੀ ਹੁਣ ਮੋਹਾਲੀ ਦੇ ਵਿੱਚ ਹੋਏਗੀ, ਅਤੇ ਸਭ ਜਿਹੜੇ ਚਿੱਲ ਕਰਾਂਗੇ, ਇੰਜੋਏ ਕਰਾਂਗੇ। ਠੀਕ ਹੈ ਜੀ। ਹੁਣ ਮੰਮੀ ਨੇ ਮੇਰੇ ਵਾਸਤੇ ਚਾਹ ਬਣਾਈ ਹੈ। ਕਿਰਨ ਤੇ ਹਲੇ ਇਬਾਦਤ ਸੋ ਰਹੇ ਨੇ, ਕਿਉਂਕਿ ਰਾਤੀ ਇਬਾਦਤ ਥੋੜ੍ਹਾ ਜਾਗਦੀ ਰਹੀ ਹੈ ਅਤੇ ਕਿਰਨ ਨਾਲ ਜਾਗਦੇ ਰਹੇ ਨੇ। ਮੈਨੂੰ ਥੋੜ੍ਹੀ ਥਕਾਵਟ ਹੋਈ ਹੋਈ ਸੀ ਕੰਮ ਕਰ ਕਰਕੇ, ਸੋ ਕਿਰਨ ਕਹਿੰਦੇ ਤੁਸੀਂ ਸੁੱਤੇ ਰਹੋ, ਮੈਂ ਆਪਣਾ ਸੋ ਸੋ ਕੇ ਨੀਂਦ ਪੂਰੀ ਕੀਤੀ। ਅਤੇ ਕਿਰਨ ਜਾਗ ਰਹੇ ਨੇ, ਆਈ ਮੀਨ ਸੁੱਤੇ ਹੋਏ ਨੇ ਇਬਾਦਤ ਨਾਲ। ਅਗਮ ਅੰਦਰ ਹੈ ਅਤੇ ਪਰਮ ਵੀ ਸੁੱਤੀ ਹੋਈ ਹੈ। ਉਹਨਾਂ ਨੂੰ ਛੁੱਟੀਆਂ ਕਰਤੀਆਂ ਸਕੂਲ ਨੂੰ ਵੀਹ ਤਰੀਕ ਤੱਕ ਦੀਆਂ। ਚਲੋ ਹੁਣ ਮੈਂ ਚਾਹ ਪੀ ਲਾਂ। ਲਓ ਜੀ, ਇਬਾਦਤ ਦੀ ਮੰਮੀ ਉੱਠ ਗਈ। ਇਬਾਦਤ ਦੀ ਮੰਮੀ ਦੇਖੋ, ਨਾਲ ਇਬਾਦਤ ਦੀ ਦਾਦੀ ਦੇ ਕਿੱਡੇ ਕਿੱਡੇ ਪਰੌਂਠੇ, ਤਵੇ ਜਿੱਡਾ ਪਰੌਂਠਾ। ਇਹ ਇਬਾਦਤ ਦਾ ਡੈਡੀ ਖਾਏਗਾ।
ਓ ਹੋ ਹੋ ਹੋ, ਇੱਕ ਖਾ ਕੇ ਰੱਜ ਜਾਏਗਾ ਹੈਂ।
ਸਾਰੇ ਨੇ ਅੱਖ ਰੱਖੀ ਹੋਈ ਹੈ, ਭਾਬੀ ਨੇ ਵੀ ਅੱਖ ਰੱਖੀ ਇਸ ਪਰੌਂਠੇ ਤੇ, ਉਧਰ ਕਿਰਨ ਨੇ ਅੱਖ ਰੱਖੀ ਇਸ ਪਰੌਂਠੇ ਤੇ।
ਲਾਈਨ 'ਚ ਲੱਗੇ ਸਾਰੇ ਜਣੇ।
ਲਾਈਨ 'ਚ ਕਹਿੰਦੇ ਆਹ ਵਾਲਾ ਪਰੌਂਠਾ ਖਾਣਾ। ਓਏ ਹੋਏ ਹੋਏ ਹੋਏ, ਆ ਗਏ ਆ ਗਏ ਸਾਰੇ।
ਤੂੰ ਬਾਹਰ ਚੱਲ, ਤੂੰ ਨਿੱਕੀ ਰੋਟੀ ਨਹੀਂ ਕਹਿੰਦਾ ਮੈਂ ਮੈਂ ਤੂੰ ਨਿੱਕੀ ਜਿਹੀ ਰੋਟੀ ਨਹੀਂ ਖਾਂਦਾ ਤਾਂ।
ਦਾਲ ਹੁਣ ਪਈ ਏ?
ਤੂੰ ਅੱਧੀ ਰੋਟੀ ਹੈਂ।
ਦਾਲ, ਪਨੀਰ ਪਨੀਰ ਸਬਜ਼ੀ ਦੇ ਇਹਨਾਂ ਨੂੰ, ਇੱਕੋ ਥਾਂ ਤੇ ਬਾੜੇ ਖਾ ਲੈਣਗੇ ਰਲ ਕੇ।
ਇਬਾਦਤ ਆਪਣੇ ਦਾਦੂ ਨਾਲ ਬੈਠ ਕੇ ਹੱਸੀਆਂ ਖੇਡੀਆਂ ਕਰਨ ਦੀ ਏ।
ਦਾਦੂ ਦਾ ਪੁੱਤ ਆ।
ਓਏ ਹੋਏ,
ਛੇਤੀ।
ਆਏ ਹਾਏ,
ਦਾਦੂ ਦਾ ਪੁੱਤ।
ਓਏ ਹੋਏ ਹੋਏ ਹੋਏ,
ਛੇਤੀ ਛੇਤੀ ਛੇਤੀ।
ਹਾਏ ਹਾਏ ਦਾਦੂ,
ਦਾਦੂ ਮੇਰਾ ਛੋਨਾ ਬੱਚਾ, ਮੇਰਾ ਕਾਕਾ, ਓਏ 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 ਓਏ, ਸੋਨਾ ਬੱਚਾ।
ਹਾਏ ਹਾਏ। ਪੂਰੇ ਕੰਸੰਟ੍ਰੇਸ਼ਨ ਨਾਲ ਦਾਦੂ ਦੀਆਂ ਗੱਲਾਂ ਸੁਣਦੀ ਹੋਈ ਇਬਾਦਤ। ਇੱਧਰ ਲੱਗੇ ਹੋਏ ਨੇ ਪਰੌਂਠਿਆਂ ਦੇ ਪਰੌਂਠਿਆਂ ਦੇ ਵਾਟ ਨਿਕਲਦੇ ਹੋਏ।
ਪਹਿਲਾਂ ਇਕੱਠੀ ਲਈ ਜਾਓ।
ਜਿਹੜਾ ਤਵੇ ਤੇ ਪਿਆ ਪਰੌਂਠਾ, ਉਹ ਦਿਖਾ।
ਮੈਂ ਤਾਂ ਖਾ।
ਓਏ ਹਟ ਜਾਓ, ਹਟਦੇ ਨੀ ਤੁਸੀਂ।
ਇਹ ਮੰਮੀ ਕਹਿੰਦੇ ਕਿਸੇ ਨੂੰ ਨਹੀਂ ਮਿਲਿਆ, ਮੈਂ ਖਾਣਾ ਹੈ ਪਰੌਂਠਾ, ਇੰਨਾ ਵੱਡਾ ਪਰੌਂਠਾ। ਮੰਮੀ, ਇਹ ਤਾਂ ਫਿਰ ਗਲਤ ਗੱਲ ਹੈ, ਬੱਚਿਆਂ ਤੋਂ ਪਰੌਂਠੇ ਨਹੀਂ ਦੇ ਰਹੇ ਤੁਸੀਂ ਬੱਚਿਆਂ ਨੂੰ।
ਆ ਵੇਖਦਾ ਬਣਾਏ ਨਹੀਂ, ਸਾਰੇ ਬੱਚੇ ਨੂੰ ਖਵਾਏ ਨੇ ਪਰੌਂਠੇ ਬਣਾ ਕੇ।
ਤੁਸੀਂ ਆਹ ਐਡਾ ਵੱਡਾ ਪਰੌਂਠਾ ਤੁਸੀਂ ਆਪ ਕਿਉਂ ਖਾਓਗੇ? ਆਹ ਮੰਮੀ ਨੇ ਸਜਾ ਲਿਆ ਥਾਲੇ ਵਿੱਚ ਆਪਣਾ ਪਰੌਂਠਾ।
ਥੋੜੀ ਜਿਹੀ ਪਨੀਰ ਪਾ ਕੇ।
ਆਏ ਹਾਏ, ਆਜੋ ਆਜੋ, ਖਾਣੇ ਪਰ ਇਕੱਠੇ।
ਮੇਰੇ ਚੋਨੇ ਨੇ ਦਾਦੀ ਨਾਲ ਗੱਪਾਂ ਮਾਰਨੀ, ਦਾਦੀ ਨਾਲ ਗੱਪਾਂ ਮਾਰਨੀਆਂ ਨੇ। ਚੋਚੀ ਚੋਚੀ।